ਜਲੰਧਰ ਦੇ ਬਲਟਨ ਪਾਰਕ ਦੇ ਵਿੱਚ ਲੱਗੀ ROYAL CIRCUS ਨੂੰ ਲੈ ਕੇ ਵਿਵਾਦ ਹੋ ਗਿਆ ਹੈ। ਪਟਾਕਾ ਵਪਾਰੀਆਂ ਨੇ ਕਾਰਪੋਰੇਸ਼ਨ ਵਾਲਿਆਂ ਦੇ ਉੱਤੇ ਵਿਤਕਰੇ ਦੇ ਆਰੋਪ ਲਗਾਏ ਨੇ। ਉਹਨਾਂ ਕਿਹਾ ਹੈ ਕਿ ਸਰਕਸ ਵਾਲਿਆਂ ਨੂੰ 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਦੇ ਨਾਲ ਜਗ੍ਹਾ ਅਲੋਟ ਹੋਈ ਹੈ। ਕਾਗਜ਼ਾਂ ਦੇ ਵਿੱਚ 5000 ਸਕੁਅਰ ਫੁੱਟ ਹੈ। ਵੈਸੇ ਸਰਕਸ ਵਾਲਿਆਂ ਨੇ 1,20,000 ਸਕੁਅਰ ਫੁੱਟ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ। ਉਹਨਾਂ ਅੱਗੇ ਕਿਹਾ ਕਿ ਸਾਨੂੰ ਇਹ ਜਗ੍ਹਾ 10 ਰੁਪਏ ਸਕੁਅਰ ਫੁੱਟ ਦੇ ਹਿਸਾਬ ਦੇ ਨਾਲ ਦਿੱਤੀ ਗਈ ਸੀ, ਪਰ ਇਹਨਾਂ ਨੂੰ 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਦੇ ਨਾਲ ਦਿੱਤੀ ਗਈ ਹੈ, ਜੋ ਕਿ ਵਿਤਕਰਾ ਹੈ।
ਅੱਜ ਬਲਟਨ ਪਾਰਕ ਦੇ ਵਿੱਚ ਜਿਹੜੀ ROYAL CIRCUS ਲੱਗੀ ਹੈ, ROYAL CIRCUS ਦੇ ਵਿੱਚ ਇੱਕ ਬਹੁਤ ਵੱਡੀ, ਜਿਹਨੂੰ ਮੈਂ ਕਹੂੰਗਾ ਧਾਂਦਲੀ ਨਜ਼ਰ ਆ ਰਹੀ ਹੈ। ਇੱਥੇ 5000 ਸਕੁਅਰ ਫੀਟ ਦੇ ਹਿਸਾਬ ਨਾਲ ਜਗ੍ਹਾ ਅਲਾਟ ਹੋਈ ਹੈ ROYAL CIRCUS ਨੂੰ, ਤੇ ਉਹਨਾਂ ਨੇ ਜਿਹੜੀ ਇਹ ਜਗ੍ਹਾ ਐਕਵਾਇਰ ਕੀਤੀ ਹੈ, ਉਹ ਕੀਤੀ ਹੈ 1,20,000 ਸਕੁਅਰ ਫੁੱਟ ਦੇ ਆਸ-ਪਾਸ। ਸਾਡਾ ਕਹਿਣ ਦਾ ਮਤਲਬ ਇਹ ਹੈ ਕਿ 5000 ਸਕੁਅਰ ਫੀਟ ਜਗ੍ਹਾ ਕਾਗਜ਼ਾਂ ਦੇ ਵਿੱਚ
5 ਰੁਪਏ।
ਤੇ 1,20,000 ਸਕੁਅਰ ਫੀਟ ਜਗ੍ਹਾ ਦਾ ਉਹਨਾਂ ਨੇ ਕਬਜ਼ਾ ਕੀਤਾ, ਤੇ 5 ਰੁਪਏ ਸਕੁਅਰ ਫੀਟ ਜਗ੍ਹਾ ਜਿਹੜੀ ਕਾਰਪੋਰੇਸ਼ਨ ਦੀ ਫੀਸ ਹੈ, ਸਰਕਾਰੀ ਫੀਸ ਦੇ ਹਿਸਾਬ ਨਾਲ ਅਲਾਟ ਹੋਈ ਹੈ। ਜੇ ਇਹ ਜਗ੍ਹਾ 5000 ਸਕੁਅਰ ਫੁੱਟ 5 ਰੁਪਏ ਦੇ ਹਿਸਾਬ ਨਾਲ ਹੋਈ ਹੈ, ਤੇ ਇਹਨਾਂ ਨੇ 1,20,000 ਸਕੁਅਰ ਫੁੱਟ ਕਿਹਦੇ ਕਹਿਣ ਤੇ ਕੀਤੀ? ਪਹਿਲੀ ਤਾਂ ਗੱਲ ਇਹ ਵਾ, ਇੱਥੇ ਹਿੰਦੁਸਤਾਨ ਨਹੀਂ, ਪੂਰੇ ਵਰਲਡ ਦਾ, ਵਿਸ਼ਵ ਦਾ ਇੱਕ ਬਹੁਤ ਵੱਡਾ ਤਿਉਹਾਰ ਹੈ ਜਿਹਨੂੰ ਆਪਾਂ ਦੀਪਾਵਲੀ ਕਹਿੰਦੇ ਆ। ਉਸ ਤਿਉਹਾਰ ਤੇ ਪੂਰੇ ਜਲੰਧਰ ਦੇ ਵਾਸੀ ਆਪਣਾ ਰੋਜ਼ਗਾਰ ਪਟਾਕਿਆਂ ਦੀ ਮਾਰਕੀਟ ਲਗਾ ਕੇ ਉਹਦੇ ਬਾਬਤ ਆਪਣਾ ਰੋਜ਼ਗਾਰ ਕਮਾਉਂਦੇ ਆ, ਮਿਹਨਤ ਕਰਕੇ ਕਮਾਉਂਦੇ ਆ। ਤੇ ਪਟਾਕਾ ਕਾਰੋਬਾਰੀਆਂ ਨੂੰ ਪਿਛਲੇ ਸਾਲ ਇਹ ਜਗ੍ਹਾ ਦਿੱਤੀ ਗਈ ਸੀ, ਇਹੀ ਜਗ੍ਹਾ 10,000, 10 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ। ਇਹਨਾਂ ਨੂੰ 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਜਗ੍ਹਾ ਕਿਸ ਹਿਸਾਬ ਨਾਲ ਦਿੱਤੀ ਗਈ? ਪਹਿਲੀ ਤਾਂ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਜਲੰਧਰ ਦੇ ਵਾਸੀ ਜਿਹੜੇ ਹੈਗੇ ਆ, ਉਹ ਜਲੰਧਰ ਦੇ ਰਹਿਣ ਵਾਲੇ ਜਿਹੜੇ ਜਿੰਨੇ ਵੀ ਲੋਕ ਆ ਪਟਾਕੇ ਦਾ ਕਾਰੋਬਾਰ ਕਰਦੇ ਆ, ਉਹ ਜਲੰਧਰ ਦੇ ਆ। ਇੱਥੇ ਜੋਕਰਾਂ ਨੂੰ ਸਸਤਾ ਤੇ ਜਲੰਧਰ ਵਾਸੀਆਂ ਨੂੰ ਮਹਿੰਗਾ। ਜੋਕਰਾਂ ਵਾਸਤੇ ਜਗ੍ਹਾ ਸਸਤੀ ਆ ਤੇ ਜਲੰਧਰ ਵਾਸੀਆਂ ਵਾਸਤੇ ਜਗ੍ਹਾ ਮਹਿੰਗੀ ਆ।
ਸਰ, ਕਿਹਦੀ ਨਲਾਇਕੀ ਨਜ਼ਰ ਆਉਂਦੀ ਹੈ ਇਹਦੇ ਵਿੱਚ ਕਿ 5000 ਸਕੁਅਰ ਫੁੱਟ ਜਗ੍ਹਾ ਮਿਲੀ ਸੀ ਔਰ 1 ਲੱਖ ਕਿੰਨੇ ਹਜ਼ਾਰ ਸਕੁਅਰ ਫੁੱਟ ਜਿਹੜੀ ਕਿ ਇਹ ਕਬਜ਼ਾ ਕੀਤਾ ਗਿਆ, ਕਿਹਦੀ ਨਲਾਇਕੀ ਨਜ਼ਰ ਆਉਂਦੀ ਹੈ?
1,20,000 ਸਕੁਅਰ ਫੁੱਟ ਦੇ ਆਸ-ਪਾਸ ਹੈ। ਇਹ ਸਾਫ਼ ਜਿਹੜੀ ਨਲਾਇਕੀ ਹੈ ਕਾਰਪੋਰੇਸ਼ਨ ਅਫਸਰਾਂ ਦੀ ਹੈ ਜੀ।
ਉਹਨਾਂ ਦੇ ਅਫਸਰਾਂ ਦੀਆਂ ਮਿਲੀ ਭਗਤ ਦੇ ਨਾਲ ਹੀ ਇਹ ਹੋ ਰਿਹਾ ਹੈ। ਜਦੋਂ ਅਸੀਂ ਅੱਜ ਇਹ ਮੁੱਦਾ ਚੱਕਣ ਦੀ ਕੋਸ਼ਿਸ਼ ਕੀਤੀ, ਅੱਜ ਇੱਥੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਵੀ ਮੇਰੇ ਖਿਆਲ ਨਾਲ ਆਏ ਹੋਏ ਆ ਤੇ ਇਹ ਬਿਹਾਰੀ ਵਾਲੇ ਵੀ ਆ ਗਏ ਕਿ ਵੀ ਇਹ ਆਪਣਾ ਜਿੱਦਾਂ ਅਸੀਂ ਕਹਿ ਸਕਦੇ ਹਾਂ ਕਿ ਵੀ ਇਹ ਜਗ੍ਹਾ ਤੁਸੀਂ ਵੱਧ ਐਕਵਾਇਰ ਕਰ ਲਈ।
ਗੌਤਮ ਜੈਨ ਵੀ ਆਏ ਸੀ। ਇਹ ਇਹਨਾਂ ਨੂੰ,
ਕਿਆ 15-20 ਦਿਨ ਕਾਰਪੋਰੇਸ਼ਨ ਸੁੱਤੀ ਪਈ ਸੀ?
ਹਾਂ, ਇਹ ਇਹਨਾਂ ਨੂੰ ਅੱਜ ਹੀ ਜ਼ਿਆਦਾ
ਇਹਨਾਂ ਨੂੰ ਅੱਜ ਡੇਢ ਮਹੀਨਾ ਹੋ ਗਿਆ ਜੀ, ਜਿੱਦਾਂ ਮੇਰੇ ਦੋਸਤ ਨੇ ਕਿਹਾ ਵਾ, ਡੇਢ ਮਹੀਨਾ ਹੋ ਗਿਆ ਇੱਥੇ ਲੱਗੀ ਨੂੰ ਸਰਕਸ।
ਤੇ ਕਰੋੜਾਂ ਦੀ ਧਾਂਦਲੀ ਹੋ ਗਈ।
ਜਲੰਧਰ ਸ਼ਹਿਰ ਦੇ ਵਿੱਚ ਕਿਸੇ ਵੀ ਗਰੀਬ ਆਦਮੀ ਨੇ ਜੇ ਫੜੀ ਲਾਣੀ ਹੁੰਦੀ ਹੈ, ਇਹ ਤੁਸੀਂ ਸਾਰੇ ਜਾਣੂ ਆ ਇਸ ਚੀਜ਼ ਤੋਂ, ਫੜੀ ਲਗਾਣੀ ਹੈ, ਉਹਦੀ ਕਾਰਪੋਰੇਸ਼ਨ ਪਰਚੀ ਕੱਟਦੀ ਹੈ। ਜੇ ਉਹ ਕਿਤੇ ਫੜੀ ਵੱਧ ਲਾ ਲਵੇ, ਉਹਦਾ ਸਮਾਨ ਚੱਕ ਕੇ ਲੈ ਜਾਂਦੀ ਹੈ। ਕਿਆ ਉਹ ਗਰੀਬ ਆਦਮੀ ਕਸੂਰਵਾਰ ਹੈ? ਇਹਨਾਂ ਦਾ ਜਿਹੜਾ ਰਾਇਲ ਸਰਕਸ ਵਾਲੇ ਮਾਲਕਾਂ ਦਾ ਕਾਰਪੋਰੇਸ਼ਨ ਦੇ ਨਾਲ ਕੀ ਇਹਨਾਂ ਦੀ ਸੈਟਿੰਗ ਹੈ, ਕੀ ਹੈ, ਇਹਦੀ ਆਪਾਂ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ।
ਜਿਹੜੀ ਇਹਨਾਂ ਨੂੰ ਰੇਟ ਘੱਟ ਲੱਗਾ
ਇਹ ਬਹੁਤ ਵੱਡਾ ਇੱਕ ਧਾਂਦਲੀ ਇਹਦੇ ਵਿੱਚ ਹੋਈ ਹੈ, ਮਤਲਬ ਤੁਸੀਂ ਇਹ ਕਹਿ ਲਓ ਕਰੋੜਾਂ ਦੇ ਹਿਸਾਬ ਨਾਲ ਧਾਂਦਲੀ ਹੋਈ ਹੈ।
ਕਰੋੜਾਂ ਦੀ।
5 ਰੁਪਈਏ ਸਕੁਅਰ ਫੁੱਟ ਜਗ੍ਹਾ ਤੇ ਦੀਵਾਲੀ ਦੇ ਕਾਰੋਬਾਰੀਆਂ ਨੂੰ 10 ਰੁਪਏ ਸਕੁਅਰ ਫੁੱਟ ਜਗ੍ਹਾ।
ਉਹਨਾਂ ਅੱਗੇ ਕਿਹਾ ਕਿ ਜਲੰਧਰ ਵਾਸੀਆਂ ਨੂੰ ਜਗ੍ਹਾ ਮਹਿੰਗੀ ਦਿੱਤੀ ਜਾ ਰਹੀ ਹੈ, ਜਦਕਿ ਬਾਹਰੋਂ ਆਇਆਂ ਨੂੰ ਜਗ੍ਹਾ ਸਸਤੀ ਦਿੱਤੀ ਜਾ ਰਹੀ ਹੈ।
ਬੇਇਨਸਾਫੀ ਹੈ। ਜਿਹੜੇ ਜਲੰਧਰ ਦੇ ਵਾਸੀ, ਜਿਹੜੇ ਜਲੰਧਰ ਦੇ ਰਹਿਣ ਵਾਲੇ, ਜਿਹੜੇ ਜਲੰਧਰ ਦੇ ਕਾਰੋਬਾਰੀ, ਜਿਹੜੇ ਸਾਰਾ ਟੈਕਸ ਦਿੰਦੇ ਸਰਕਾਰ ਨੂੰ, ਉਹਨਾਂ ਨੂੰ ਅਸੀਂ 10 ਰੁਪਏ ਸਕੁਏਅਰ ਫੁੱਟ ਦਿੰਦੇ ਹਾਂ। ਉਹ ਜਦੋਂ ਇਹ ਸਰਕਾਰ, ਇਹ ਜਦੋਂ ਸਰਕਸ ਵਾਲੇ ਬਾਹਰੋਂ ਆ ਕੇ ਇੱਥੇ ਸਰਕਸ ਲਗਾ ਰਹੇ, ਇਹਨਾਂ ਨੂੰ 5 ਰੁਪਏ ਕਿਉਂ? ਇਹ ਕਿੰਨਾ ਪਹਿਲੇ ਤਾਂ ਇਹੀ ਫਰਕ ਆ ਗਿਆ 5 ਦਾ ਨਾਲ 10। ਔਰ ਫਿਰ ਇਹਨਾਂ ਨੇ 5000 ਦੀ ਪਰਚੀ ਕਟਾਈ ਸਿਰਫ 5 ਦੀ ਜਗ੍ਹਾ ਇਹਨਾਂ ਨੇ 1,20,000 ਸਕੁਏਅਰ ਫੁੱਟ ਦੀ ਜਗ੍ਹਾ ਕਰ ਲਈ, ਕਹਿੰਦਾ 20 ਗੁਣਾ ਜ਼ਿਆਦਾ, 20 22 ਗੁਣਾ ਦੇ ਕਰੀਬ ਜਾ ਕੇ। ਇਹਨਾਂ ਕਾਰਪੋਰੇਸ਼ਨ ਨੂੰ ਦਿਖਿਆ ਨਹੀਂ। ਜੇ ਨਹੀਂ ਦਿਖਿਆ ਤੇ ਫਿਰ ਇਹਨਾਂ ਦੀ ਬਿਲਕੁਲ ਨਲਾਇਕੀ ਹੈ। ਜੇ ਦਿਖਿਆ ਤੇ ਫਿਰ ਜਾਣਬੁੱਝ ਕੇ ਇਹਨਾਂ ਨੇ ਇਹ ਸਾਰੀ ਧਾਂਦਲੀ ਕੀਤੀ ਆਪਸ ਵਿੱਚ ਅਫਸਰਾਂ ਨੇ ਮਿਲ ਕੇ। ਇਹ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਵੀ ਅਫਸਰ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਔਰ ਇਹ ਸਰਕਸ ਵਾਲਿਆਂ ਦਾ ਅਗਰ ਪੈਸੇ ਨਹੀਂ ਵਸੂਲ ਪੈਸੇ ਭਰਦੇ ਤੇ ਇਹਨਾਂ ਦੇ ਸਰਕਸ ਦਾ ਸਮਾਨ ਜ਼ਬਤ ਕੀਤਾ ਜਾਵੇ ਤਾਂ ਕਿ ਸਰਕਾਰ ਉਹ ਪੈਸੇ ਵਸੂਲ ਸਕੇ।
ਜਦੋਂ ਇਸ ਬਾਬਤ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਸਵਾਲਾਂ ਤੋਂ ਭੱਜਦੇ ਨਜ਼ਰ ਆਏ।
ਸਰ, ਔਨ ਗਰਾਊਂਡ ਸਾਡਾ ਕੰਮ ਸ਼ੁਰੂ ਹੋ ਗਿਆ। ਉਹਨਾਂ ਨੇ ਇਹੀ ਚੈੱਕ ਕੀਤਾ ਕਿ ਵਾਕਈ ਕੰਮ ਸ਼ੁਰੂ ਹੋ ਗਿਆ। ਕੰਟਰੈਕਟਰ ਨੂੰ ਬੁਲਾਇਆ, ਇੰਸਟਰਕਸ਼ਨਾਂ ਦਿੱਤੀਆਂ ਕਿ ਕੰਮ ਨੂੰ ਸਪੀਡ ਅਪ ਕਰੋ। ਇੱਕ ਸਾਲ ਦਾ ਸਾਡਾ ਟਾਈਮ ਹੈਗਾ ਵਾ। ਉਹਨੇ ਕਿਹਾ ਬਾਰ ਚਾਰਟ ਬਣਾਓ। ਜੋ ਬਾਰ ਚਾਰਟ ਦੇ ਵਿੱਚ ਆਪਾਂ ਨੇ ਇੱਕ ਸਾਲ ਦਾ ਪ੍ਰੋਗਰਾਮ ਬਣਾਇਆ, ਉਸੇ ਹਿਸਾਬ ਨਾਲ ਉਹਨੇ ਕਿਹਾ ਮੈਨੂੰ ਵੀਕਲੀ ਰਿਪੋਰਟ ਦਿਓ ਤੇ ਕੰਮ ਨੂੰ ਸਪੀਡ ਅਪ ਕਰੋ। ਉਹ ਇੰਸਟਰਕਸ਼ਨਾਂ ਨੋਟ ਕਰ ਲਈਆਂ, ਹਰ ਹਫਤੇ ਮੀਟਿੰਗ ਹੋਊਗੀ। ਇਹੀ ਉਹਨਾਂ ਨੇ ਪੂਰਾ ਪ੍ਰੋਜੈਕਟ ਦਾ ਜਾਇਜ਼ਾ ਲਿੱਤਾ। ਕੰਮ ਵਾਕਈ ਸ਼ੁਰੂ ਹੋ ਗਿਆ ਵਾ। ਇਸ ਕਰਕੇ ਸਾਹਿਬ ਆਏ ਸੀਗੇ, ਉਹ ਮੀਟਿੰਗ ਕਰਨ ਆਏ ਸੀਗੇ ਤੇ ਹਰ ਹਫਤੇ ਰਿਵਿਊ ਮੀਟਿੰਗ ਹੋਇਆ ਕਰੇਗੀ।
ਕੋਈ ਕਮੀਆਂ ਵੀ ਪਾਈਆਂ ਗਈਆਂ?
ਨਹੀਂ, ਕਮੀ ਕੋਈ ਨਹੀਂ। ਉਹਨਾਂ ਨੇ ਇੰਸਟਰਕਸ਼ਨਾਂ ਦਿੱਤੀਆਂ ਕੰਮ ਨੂੰ ਸਪੀਡ ਅਪ ਕਰੋ। ਹਾਲੇ ਕੰਮ ਸਟਾਰਟ ਹੋਇਆ, ਫਾਊਂਡੇਸ਼ਨ ਤੇ ਥੋੜਾ ਜਿਹਾ ਕੰਮ ਸਲੋ ਹੁੰਦਾ, ਤੁਹਾਨੂੰ ਪਤਾ ਸਟਾਰਟ।
ਕਿਉਂਕਿ ਬਰਸਾਤੀ ਮੌਸਮ ਹੈ।
ਨਹੀਂ, ਹਾਲੇ ਤੱਕ ਅਸੀਂ ਕੋਈ ਬਰਸਾਤ ਮੌਸਮ ਸਾਡੇ ਕੋਈ ਪ੍ਰੋਬਲਮ ਨਹੀਂ ਆਈ। ਸਾਨੂੰ ਥੋੜਾ ਸਰਕਸ ਕਰਕੇ ਸੀਗੀ, ਸਾਨੂੰ ਫਰੰਟ ਨਹੀਂ ਸੀ ਮਿਲਿਆ। ਉਹ ਸਾਹਿਬ ਨੇ ਇੰਸਟਰਕਸ਼ਨ ਦਿੱਤੀਆਂ ਉਹਨਾਂ ਨੂੰ ਕਿ ਸੰਡੇ ਸ਼ਾਮ ਤੱਕ ਇਹਨੂੰ ਕਲੀਅਰ ਕਰ ਦਿਓ ਤੇ ਤਾਂ ਕਿ ਸਾਡਾ ਕੰਮ 'ਚ ਕੋਈ ਅੜਚਨ ਨਾ ਆਵੇ।
ਸਰ, ਇੱਕ ਕੁਐਸਚਨ ਹੋਰ ਲੈ ਲਓ। ਜਿੱਦਾਂ ਸਰਕਸ ਵਾਲਿਆਂ ਨੂੰ ਜਗ੍ਹਾ ਦਿੱਤੀ, ਕਿੰਨੀ ਜਗ੍ਹਾ ਦਿੱਤੀ ਹੋਈ ਹੈ, ਕਿੰਨੀ ਇਹਨਾਂ ਨੇ ਮੱਲੀ ਹੋਈ ਹੈ?
ਸਰ, ਇਹ ਮੈਨੂੰ ਨਹੀਂ ਪਤਾ, ਇਹ ਮੇਰਾ ਹੈ ਨਹੀਂ ਪ੍ਰੀਵਿਊ। ਹਾਂਜੀ, ਤਹਿਬੇਰੀ ਡਿਪਾਰਟਮੈਂਟ ਦਿੱਤੀ ਆ। ਇਹ ਮੈਂ ਇਸ ਬਾਰੇ ਕੋਈ ਸੌਰੀ ਮੈਂ ਤਾਂ ਇਸ ਪ੍ਰੋਜੈਕਟ ਕਰਕੇ ਖੜਾ ਇੱਥੇ।
ਸਰ, ਕਿੰਨੀ ਦੇਰ ਤੱਕ?
ਸਰਕਸ ਵਾਲਿਆਂ ਨੂੰ ਕੀ ਹਦਾਇਤ ਦਿੱਤੀ ਗਈ?
ਸਰ, ਕਿੰਨੀ ਦੇਰ ਤੱਕ?
ਉਹਨੂੰ ਦੱਸਿਆ ਸਾਹਿਬ ਨੇ ਕਿ ਸੰਡੇ, ਜਿਹੜਾ ਕਮਿੰਗ ਸੰਡੇ ਆ, ਉਹ ਸ਼ਾਮ ਤੱਕ ਇਹਨੂੰ ਸਾਰਾ ਕਲੀਅਰ ਕਰ ਦਿਓ ਸਪੇਸ।
ਠੀਕ ਹੈ sir, thank you.
Thank you.
ਕੀ ਨਾਮ ਹੈ ਸਰ ਆਪਣਾ?
Rahul Dhawan, SC corporation.
Okay, thank you sir.
Thank you.